ਗੀਤ ਆਉਂਦਾ। ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ।
ਹਾਂਜੀ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ YouTube channel ਅਤੇ Facebook page only truth news zero two eight Sach di Awaz। ਸੋ ਅਸੀਂ ਦਿੜਬੇ ਦੇ ਵਿੱਚ ਖੜੇ ਹਾਂ। ਅੱਜ ਇੱਕ ਬਹੁਤ ਵੱਡਾ ਇਕੱਠ ਹੋਇਆ, ਜੋ ਠੇਕੇਦਾਰੀ ਸਿਸਟਮ ਹੈ ਉਸ ਨੂੰ ਚੁਣੌਤੀ ਦੇਣ ਵਾਸਤੇ, ਜੋ ਆਪਣੀਆਂ ਮੰਗਾਂ ਨੇ ਉਹਨਾਂ ਨੂੰ ਮੰਗਵਾਉਣ ਵਾਸਤੇ ਇੱਕ ਰੈਲੀ ਸੀਗੀ। ਸੋ ਸਾਡੇ ਨਾਲ ਜੋ ਆਪਣੇ ਬੈਂਕਾਂ ਦੇ ਵਿੱਚ ਗਨਮੈਨ ਵੀਰ ਸਾਡੇ ਡਿਊਟੀ ਕਰਦੇ ਆ, ਉਹਨਾਂ ਦੇ ਪ੍ਰਧਾਨ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਿਨਾਂ ਦੇਰ ਕੀਤੇ ਚੱਲਦੇ ਹਾਂ ਪ੍ਰਧਾਨ ਜੀ ਕੋਲ। ਪ੍ਰਧਾਨ ਜੀ, ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ। ਸੱਚ ਦੀ ਆਵਾਜ਼ ਤੇ ਨਿਊਜ਼ ਜ਼ੀਰੋ ਅਠਾਈ ਦੀ ਪਹਿਲਾਂ ਸਭ ਤੋਂ ਪਹਿਲਾਂ ਬੋਹਰਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜੋ ਕਿ ਸਾਡੀ ਆਵਾਜ਼ ਘਰ ਘਰ ਪਹੁੰਚਾਉਂਦੇ ਨੇ ਤੇ ਸਾਡੇ ਵੀਰਾਂ 'ਚ ਜਾਗਰੂਕਤਾ ਵਧਾਉਂਦੇ ਨੇ।
ਅੱਛਾ ਪ੍ਰਧਾਨ ਜੀ, ਅੱਜ ਇੱਕ ਵੱਡੀ ਰੈਲੀ ਹੋਈ, ਬੜੀ ਦੂਰੋਂ ਦੂਰੋਂ, ਮੇਰਾ ਆਈਡੀਆ ਕਹਿੰਦਾ ਵੀ ਹੋ ਸਕਦਾ ਹਰਿਆਣੇ ਤੋਂ, ਜਿਹੜੇ ਆਪਣੇ ਲਾਗਲੇ ਸਟੇਟ ਆ, ਹੋ ਸਕਦਾ ਆਪਣੇ ਜੋ ਮਤਲਬ ਸਾਥੀ ਆ ਉਹਨਾਂ ਚੋਂ ਵੀ ਆਏ ਹੋਣ। ਇਹ ਰੈਲੀ ਬਾਰੇ ਤੁਸੀਂ ਕੁਝ ਕਹਿਣਾ ਚਾਹੋਗੇ?
ਇਹ ਰੈਲੀ ਜੀ ਸਾਡੀ ਅੱਜ ਪੰਜਾਬ ਦੇ ਵੱਖ-ਵੱਖ ਮਹਿਕਮੇ ਜੋ ਪੰਜਾਬ ਸਰਕਾਰ ਦੇ ਅਧੀਨ ਨੇ, ਤੇਰਾਂ ਮਹਿਕਮਿਆਂ ਦੀ ਸਾਡੀ ਇਹ ਰੈਲੀ ਸੀ, ਜਿਨ੍ਹਾਂ ਵਿੱਚ ਕਿ ਅਸੀਂ ਕੋਆਪਰੇਟਿਵ ਬੈਂਕਾਂ ਦੇ ਗਨਮੈਨ, ਗਾਰਡ ਤੇ ਹੋਰ ਵੀ ਜਿੰਨੇ ਠੇਕੇਦਾਰੀ ਸਿਸਟਮ ਤੇ ਨੇ, ਫੀਲਡ ਅਫਸਰ, ਉਹ ਸਾਰੇ ਵੀਰ ਉਰੇ ਹਾਜ਼ਰੀ ਲਵਾਈ ਆ। ਉਹਨਾਂ ਦੇ ਹੱਕਾਂ ਦੇ ਸੰਘਰਸ਼ ਲਈ ਅਸੀਂ ਇਹ ਰੈਲੀ ਰੱਖੀ ਸੀ।
ਅੱਛਾ ਪ੍ਰਧਾਨ ਜੀ, ਬਾਕੀ ਗੱਲਬਾਤ ਆਪਾਂ ਬਾਅਦ ਚ ਕਰੀਏ। ਜੋ ਤੁਹਾਡੇ ਸਾਥੀ, ਤੁਹਾਡੇ ਭੈਣ ਭਾਈ ਇਸ ਰੈਲੀ ਦੇ ਵਿੱਚ ਉਹਨਾਂ ਨੇ ਸ਼ਮੂਲੀਅਤ ਕੀਤੀ ਹੈ, ਉਹਨਾਂ ਬਾਰੇ ਕੁਝ ਕਹਿਣਾ ਚਾਹੋਗੇ?
ਮੈਂ ਮੇਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਡੇ ਵੀਰ ਫਾਜ਼ਿਲਕਾ ਤੋਂ, ਨਵਾਂ ਸ਼ਹਿਰ ਤੋਂ, ਗੁਰਦਾਸਪੁਰ ਤੋਂ, ਪੰਜਾਬ ਦੇ ਕੋਨੇ-ਕੋਨੇ ਚੋਂ ਭੈਣਾਂ ਅੱਜ ਆਈਆਂ ਨੇਗੀਆਂ।
ਜੀ,
ਇਹਨਾਂ ਸਾਰਿਆਂ ਨੇ ਆ ਕੇ ਰੈਲੀ ਵਿੱਚ ਪੂਰਾ ਸਾਡਾ ਸਾਥ ਦਿੱਤਾ। ਜੋਸ਼ ਖਰੋਸ਼ ਨਾਲ ਅੱਜ ਜਿਹੜੀ ਦਿੜ੍ਹਬਾ ਰੈਲੀ ਉਹ ਸਾਡੀ ਹੋਈ ਆ।
ਅੱਛਾ ਪ੍ਰਧਾਨ ਜੀ, ਇੱਕ ਆਪਾਂ ਇਹ ਕਹਿੰਦੇ ਵੀ ਠੇਕੇਦਾਰੀ ਸਿਸਟਮ ਤੇ ਜੋ ਜੌਬ ਕਰ ਰਿਹਾ ਸਾਡੇ ਵੀਰ, ਉਹਨਾਂ ਤੋਂ ਇਲਾਵਾ ਕੁਝ ਕਿਸਾਨ ਜਥੇਬੰਦੀਆਂ ਵੀ ਆਈਆਂ ਸੀ, ਤੁਸੀਂ ਉਹਨਾਂ ਬਾਰੇ ਕੁਝ ਕਹੋਗੇ?
ਅੱਜ ਕਿਸਾਨ ਸਾਂਝਾ ਮੋਰਚਾ ਅਤੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨੇ ਵੀ ਸਾਨੂੰ ਸਮਰਥਨ ਦਿੱਤਾ ਸੀ ਤੇ ਵੱਡੀ ਗਿਣਤੀ ਵਿੱਚ ਹਾਜ਼ਰੀ ਲਾਈ ਹੈ। ਪਰ ਸਾਡੇ ਜਿੰਨੇ ਵੀ ਵੀਰ ਸਾਬਕਾ ਸੈਨਿਕ ਜਾਂ ਸਿਵਲ ਕਿਸੇ ਵੀ ਬੈਂਕਾਂ 'ਚ ਕੰਮ ਕਰਦੇ ਨੇ, ਅਸੀਂ ਕੋਆਪਰੇਟਿਵ 'ਚ ਕਰਦੇ ਹਾਂ ਜਾਂ ਇਸ ਤੋਂ ਇਲਾਵਾ ਵੀ ਕਰਦੇ ਨੇ, ਜੋ ਕਿ ਸਾਡੀ ਗਿਣਤੀ ਲਗਭਗ ਤਿੰਨ ਲੱਖ ਦੇ ਕਰੀਬ ਹੈ ਪੂਰੇ ਪੂਰੇ ਪੰਜਾਬ ਪੰਜਾਬ 'ਚ।
ਜੀ।
ਪਰ ਅੱਜ ਇੱਕ ਸਾਡੇ ਵਾਸਤੇ ਬਹੁਤ ਵੱਡੀ ਗਰਵ ਦੀ ਗੱਲ ਆ ਵੀ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਪ੍ਰਧਾਨ ਸਰਦਾਰ ਜੋਗਿੰਦਰ ਸਿੰਘ ਜੀ ਉਗਰਾਹਾਂ ਨੇ ਅੱਜ ਸਾਡੇ ਲਈ ਸ਼ਬਦ ਕਹੇ ਨੇ। ਉਹਨਾਂ ਨੇ ਸਾਡੀ ਡਿਊਟੀ ਤੇ ਬੜਾ ਜ਼ਿਆਦਾ ਪੰਜਾਬ ਸਰਕਾਰ ਨੂੰ ਖੇਦ ਜਤਾਇਆ ਵੀ ਇਹਨਾਂ ਦੇ ਅੰਦਰ ਜਿਹੜਾ ਚੈੱਕ ਇੰਨੇ ਦਾ ਜਾਂਦਾ ਤੇ ਮਿਲਦਾ ਇੰਨੇ ਦਾ।
ਜੀ।
ਬੜੇ ਵਿਸਥਾਰ ਨਾਲ ਦੱਸਿਆ ਉਗਰਾਹਾਂ ਸਾਹਿਬ ਨੇ ਤੇ ਸਾਡੀ ਪੂਰੀ ਹਮਾਇਤ ਕਰੀ ਹੈ ਔਰ ਉਹਨਾਂ ਨੇ ਹਿੱਕ ਠੋਕ ਕੇ ਕਿਹਾ ਗਾ ਦਿੜ੍ਹਬੇ ਦੀ ਰੈਲੀ ਤੇ ਵੀ ਮੈਂ ਅੱਗੇ ਤੋਂ ਵੀ ਜਦੋਂ ਮੇਰਾ ਸਾਥ ਮੰਗਣਗੇ ਮੈਂ ਜ਼ਰੂਰ ਦੇਵਾਂਗਾ।
ਅੱਛਾ ਪ੍ਰਧਾਨ ਜੀ, ਜਿੱਦਾਂ ਆਪਾਂ ਕਹਿੰਦੇ ਵੀ ਜ਼ਰੂਰੀ ਬਣ ਜਾਂਦਾ ਹੈ, ਰੈਲੀ ਇੱਕ ਬੜੀ ਸਫਲ ਸਫਲਤਾ ਪੂਰਵਕ ਰਹੀ, ਪਰ ਇਹਦਾ ਸਿੱਟਾ ਕੁਝ ਨਿਕਲਣ ਦਾ ਲੱਗਦਾ ਤੁਹਾਨੂੰ?
ਬਿਲਕੁਲ ਸਿੱਟਾ ਦੇਖੋ ਜੀ, ਝੰਡੇ 'ਚ ਡੰਡਾ ਜਦੋਂ ਪੈਂਦਾ ਗਾ, ਸਰਕਾਰ ਦੇ ਜਿਵੇਂ ਕਹਿੰਦੇ ਢਿੱਡ 'ਚ ਟੱਕਰ ਵੱਜਦੀ ਆ, ਫਿਰ ਸਿੱਟਾ ਜ਼ਰੂਰ ਨਿਕਲੂਗਾ ਨਿਕਲੂਗਾ। ਅਸੀਂ ਸਰਕਾਰ ਦੀਆਂ ਗੋਡੀਆਂ ਲਵਾ ਕੇ ਛੱਡਾਂਗੇ, ਅਸੀਂ ਉਹਨਾਂ 'ਚ ਟਿਕਦੇ ਨਹੀਂ, ਸਾਡਾ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੂਗਾ।
ਅੱਛਾ ਪ੍ਰਧਾਨ ਜੀ, ਕੱਲ ਸਾਡੇ ਕੁਝ ਕਿਸਾਨ ਜਥੇਬੰਦੀਆਂ ਬਠਿੰਡੇ ਵਾਸਤੇ ਬਠਿੰਡੇ ਨੂੰ ਕੂਚ ਕਰ ਰਹੀਆਂ ਸੀ, ਰਸਤੇ ਦੇ ਵਿੱਚ ਰੋਕਿਆ ਗਿਆ, ਪਿੰਡਾਂ ਦੇ ਵਿੱਚ ਰੋਕਿਆ ਗਿਆ, ਇੱਥੋਂ ਤੱਕ ਕਿ ਲਾਠੀ ਚਾਰਜ ਵੀ ਹੋ ਗਿਆ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਕੱਲ ਵਾਲੇ ਜੋ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਕਰਿਆ ਗਿਆ ਗਾ, ਮੈਂ ਉਹਦੀ ਬਹੁਤ ਜ਼ਿਆਦਾ ਘੋਰ ਸ਼ਬਦਾਂ 'ਚ ਨਿੰਦਾ ਕਰਦਾ, ਕਿਉਂਕਿ ਖੁਦ ਮੇਰਾ ਭਰਾ ਬਲਾਕ ਪ੍ਰਧਾਨ ਉਗਰਾਹਾਂ ਜਥੇਬੰਦੀ ਨਾਲ ਜੁੜਿਆ ਹੋਇਆ ਰਾਮ ਸਿੰਘ, ਉਹਨੂੰ ਵੀ ਖੁਦ ਸਾਡੇ ਪਰਿਵਾਰ ਨਾਲ ਰੋਜ਼ ਹੀ ਬੀਤਦੀ ਹੈ ਇਹ। ਉਹਨੂੰ ਸਵੇਰ ਦੇ ਟਾਈਮ ਸਾਨੂੰ ਤੰਗ ਕਰਿਆ ਜਾਂਦਾ, ਪੁਲਿਸ ਚੱਕਦੀ ਹੈਗੀ। ਇਸ ਤਰ੍ਹਾਂ ਦਾ ਕੋਈ ਘਟੀਆਪਣਾ ਪੁਲਿਸ ਨੂੰ ਕਰਨਾ ਨਹੀਂ ਚਾਹੀਦਾ, ਕਿਉਂਕਿ ਅਸੀਂ ਸਾਰੇ, ਚਾਹੇ ਅਸੀਂ ਠੇਕਾ ਮੁਲਾਜ਼ਮ ਸੰਘਰਸ਼ ਜਾਂ ਕਿਸਾਨ ਆ, ਮਜ਼ਦੂਰ ਮੋਰਚਾ, ਜਿੰਨੇ ਵੀ ਅਸੀਂ ਵੀਰ ਆ, ਅਸੀਂ ਆਪਦੇ ਹੱਕਾਂ ਲਈ ਲੜਦੇ ਹਾਂ ਤੇ ਪੂਰੇ ਪੰਜਾਬ ਲਈ ਲੜਾਈ ਲੜਦੇ ਹਾਂ, ਕਿਉਂਕਿ ਪੰਜਾਬ ਦਾ ਨਿੱਜੀਕਰਨ ਹੋ ਰਿਹਾ, ਸਾਰੇ ਵਿਭਾਗਾਂ ਵਿੱਚ ਠੇਕੇਦਾਰੀ ਸਿਸਟਮ ਨੂੰ ਬੜਾਵਾ ਦੇ ਰਿਹਾ। ਠੇਕੇਦਾਰੀ ਜੋ ਸਿਸਟਮ ਆ, ਇਹ ਸੁੱਤਾ ਉੱਠਦੇ ਸਾਡੇ ਲਈ ਮਾੜਾ ਸੋਚਦਾ। ਬਸ ਇਹ ਇਹਨਾਂ ਦੀ ਛੁੱਟੀ ਕੱਟ ਦਿਓ, ਇਹਨਾਂ ਤੋਂ ਐਂ ਕਰੋ, ਇਹਨਾਂ ਤੋਂ ਐਂ ਕਰੋ, ਤੇ ਸਾਡੇ ਤੇ ਬਹੁਤ ਜ਼ਿਆਦਾ ਪ੍ਰਕਾਰ ਦੇ ਟੈਕਸ ਲਾਉਂਦੀ ਆ ਸਰਕਾਰ। ਸਾਨੂੰ ਸੁਪਰੀਮ ਕੋਰਟ ਵੀ ਕਹਿ ਚੁੱਕੇ ਵੀ ਬਰਾਬਰ ਕੰਮ ਦੇ ਬਰਾਬਰ ਤਨਖਾਹ। ਅਸੀਂ ਤੇਲ ਪਵਾਉਣ ਜਾਂਦੇ ਆ, ਉਹੀ ਜਿਹੜਾ ਦੋ ਲੱਖ ਮੁਲਾਜ਼ਮ ਲੈਂਦਾ ਉਹਨੂੰ ਵੀ ਉਹੀ ਲੀਟਰ ਆ, ਜਿਹੜੇ ਅਸੀਂ ਦਸ ਹਜ਼ਾਰ ਲੈਂਦੇ ਆ ਸਾਨੂੰ ਵੀ ਉਹੀ ਲੀਟਰ ਆ। ਅਸੀਂ ਸਰਕਾਰੀ ਹਸਪਤਾਲਾਂ 'ਚ ਜਾਂਦੇ ਆ ਜਾਂ ਕੋਈ ਦਵਾਈ ਲੈਂਦੇ ਆ, ਸਾਨੂੰ ਵੀ ਉਹੀ ਰੇਟ ਆ, ਸਰਕਾਰੀ ਮੁਲਾਜ਼ਮ ਨੂੰ ਵੀ ਉਹੀ ਰੇਟ ਆ। ਜਦੋਂ ਅਸੀਂ ਜੌਬਾਂ ਦੀ ਗੱਲ ਕਰਦੇ ਆ ਤਾਂ ਫਿਰ ਸਾਡੇ ਨਾਲ ਇਸ ਤਰ੍ਹਾਂ ਵਿਤਕਰਾ ਕਰਾਂਦਾ। ਕੋਈ ਕੱਪੜਾ ਲੈਂਦੇ ਆ, ਕੋਈ ਬੱਚਿਆਂ ਦੀਆਂ ਫੀਸਾਂ ਭਰਦੇ ਆ, ਉਹੀ ਦੋ ਲੱਖ ਵਾਲਾ ਭਰਦਾ, ਉਹੀ ਸਾਡਾ ਅਸੀਂ ਭਰਦੇ ਆ। ਸਾਡੀ ਜੀਐਸਟੀ ਕੱਟੀ ਜਾਂਦੀ ਆ ਅਠਾਰਾਂ ਪਰਸੈਂਟ, ਸਾਨੂੰ ਬਿਲਕੁਲ ਵਾਪਸ ਨਹੀਂ ਆਉਂਦੀ। ਦੋ ਲੱਖ ਵਾਲੇ ਨੂੰ ਇੱਕ ਇੰਸ਼ੋਰੈਂਸ ਪਾਲਿਸੀ ਕਰਾ ਕੇ ਵੱਡਾ ਹਿੱਸਾ ਨੂੰ ਵਾਪਸ ਆ ਜਾਂਦਾ। ਸਾਡੇ ਜੋ ਕਾਰਡ ਨੇ ਈਐਸਆਈ ਬਣਾਏ ਹੋਏ ਨੇ, ਉਹ ਈਐਸਆਈ ਇੰਨੇ ਕੁ ਖਤਰਨਾਕ ਨੇ ਸਾਡੇ ਵਾਸਤੇ, ਸਾਡਾ ਕੈਸ਼ਲੈਸ ਇਲਾਜ ਨਹੀਂ ਨਾ ਅਸੀਂ ਰਾਤ ਨੂੰ ਢਿੱਲੇ ਹੋ ਜਾਈਏ ਛੇਤੀ ਕਿਸੇ ਪ੍ਰਾਈਵੇਟ 'ਚ ਜਾ ਸਕਦੇ ਹਾਂ। ਉਹ ਕਹਿਣਗੇ ਜੀ ਆਪਦਾ ਸਰਕਾਰੀ 'ਚ ਜਾਓ, ਫੇਰ ਆਪਦੇ ਕੋਲੋਂ ਪੈਸਾ ਲਾਓ ਸਾਰਾ।
ਜੀ।
ਦੇਖੋ, ਜਿਹੜਾ ਤਾਂ ਦੋ ਲੱਖ ਲੈਂਦਾ ਤੇ ਤਿੰਨ ਢਾਈ ਲੱਖ ਲੈਂਦਾ, ਉਹ ਤਾਂ ਮਹੀਨੇ 'ਚ ਵੱਡੀ ਸੇਵਿੰਗ ਕਰ ਸਕਦਾ ਤੇ ਆਰਾਮਦਾਰੀ ਨਾਲ ਜੇ ਮਤਲਬ ਆਪਦੇ ਕੋਲੋਂ ਵੀ ਪੈਸਾ ਲਾ ਸਕਦਾ ਪੰਜ ਦਸ ਲੱਖ। ਪਰ ਇੱਥੇ ਦੇਖੋ, ਅੰਨੀ ਪੀਂਦੀ ਆ ਕੁੱਤੇ ਚੱਟਦੇ ਨੇ, ਬੜਾ ਕਾਲਾ ਕਾਨੂੰਨ ਆ।
ਪੂਰੇ ਭਾਰਤ ਦੀ ਪਾਲਾ ਕਾਨੂੰਨ ਕਾਲਾ ਕਾਨੂੰਨ ਹੈ। ਸਾਡੇ ਈਐਸਆਈ ਜੋ ਸਾਡੇ ਕਾਰਡ ਬਣੇ ਨੇ, ਸਾਡੇ ਠੇਕੇਦਾਰੀ ਮੁਲਾਜ਼ਮ ਨੇ, ਭੈਣਾਂ ਨੇ, ਉਹ ਉਹਨਾਂ ਨੂੰ ਕਿਹਾ ਜਾਂਦਾ ਵੀ ਪਹਿਲਾਂ ਤੁਸੀਂ ਖਰਚਾ ਆਪ ਕਰੋ, ਫੇਰ ਤੁਹਾਡਾ ਜੋ ਬਿੱਲ ਬਣੂਗਾ, ਫੇਰ ਉਹ ਫਲਾਣੇ ਫਲਾਣੇ ਥਾਂ ਪਾਸ ਕਰਾਓ, ਫੇਰ ਜਾ ਕੇ ਜਿਵੇਂ ਅਸੀਂ ਮੈਨੂੰ ਧੂਰੀ ਤੋਂ ਮਲੇਰਕੋਟਲੇ ਜਾਣਾ ਪੈਂਦਾ ਜਾਂ ਦਿੜ੍ਹਬੇ ਦੇ ਵੀਰਾਂ ਨੂੰ ਵੀ ਉੱਥੇ ਜਾਣਾ ਪੈਂਦਾ, ਤਾਂ ਉਹ ਜਮ੍ਹਾਂ ਕਰਾਓ, ਤਾਂ ਕਿਤੇ ਜਾ ਕੇ ਸਾਨੂੰ ਛੇ ਮਹੀਨਿਆਂ 'ਚ ਮਿਲਦੇ ਨੇ।
ਅੱਛਾ ਪ੍ਰਧਾਨ ਜੀ, ਚਲੋ ਇਸ ਵਿਸ਼ੇ ਤੇ ਆਪਾਂ ਗੱਲਬਾਤ ਤਾਂ ਫੇਰ ਕਰਨੀ ਸੀ। ਬਹੁਤ ਬਹੁਤ ਧੰਨਵਾਦ ਤੁਹਾਡਾ, ਸੋ ਇਹ ਜਾਣਕਾਰੀ ਵੀ ਦਿੱਤੀ। ਸੋ ਅਗਲਾ ਕੋਈ ਪ੍ਰੋਗਰਾਮ ਹੈ ਤੁਹਾਡਾ?
ਬਿਲਕੁਲ, ਸਾਡਾ ਜੋ ਇਰਾਦਾ ਗਾ ਸਪਸ਼ਟ ਹੈ। ਅਸੀਂ ਜਿੰਨਾ ਚਿਰ ਸਾਨੂੰ ਬੈਂਕਾਂ ਵਿੱਚ ਜਾਂ ਕਿਸੇ ਵੀ ਅਦਾਰਿਆਂ 'ਚ ਜਿੰਨੇ ਵੀ ਸਾਡੇ ਨਾਲ ਯੂਨੀਅਨ ਨੇ, ਸਾਡਾ ਸਾਰਿਆਂ ਦੀ ਇੱਕੋ ਹੀ ਪਾਲਿਸੀ ਦੀ ਅਸੀਂ ਮੰਗ ਕਰਦੇ ਹਾਂ ਵੀ ਸਾਰਿਆਂ ਵਾਸਤੇ ਇੱਕੋ ਹੀ ਪਾਲਿਸੀ ਬਣਾਈ ਜਾਵੇ ਤੇ ਸਾਨੂੰ ਸਾਡੇ ਮਹਿਕਮੇ ਦੇ ਅਧੀਨ ਕਰਿਆ ਜਾਵੇ। ਜੇਕਰ ਸਰਕਾਰ ਇਹ ਨਹੀਂ ਕਰੂਗੀ ਤਾਂ ਸਾਡਾ ਸੰਘਰਸ਼ ਇਸੇ ਤਰ੍ਹਾਂ ਤਿੱਖੇ ਤੋਂ ਤਿੱਖਾ ਰਹੂਗਾ।
ਹਾਂਜੀ, ਬਹੁਤ ਬਹੁਤ ਧੰਨਵਾਦ ਪ੍ਰਧਾਨ ਜੀ ਦਾ। ਸੋ ਆਪਾਂ ਗੱਲਬਾਤ ਕਰਾਂਗੇ। ਬਾਈ ਜੀ, ਆਪਣਾ ਕੀ ਨਾਮ ਹੈ?
ਜਗਮੀਤ ਸਿੰਘ ਸਰ।
ਅੱਛਾ, ਤੁਸੀਂ ਇਸ ਯੂਨੀਅਨ ਦੇ ਵਿੱਚ ਕਿਸ ਅਹੁਦੇ ਤੇ ਹੋ?
ਸਰ, ਮੈਂ ਪ੍ਰਧਾਨ ਹਾਂ ਜ਼ਿਲ੍ਹਾ ਪ੍ਰਧਾਨ।
ਅੱਛਾ ਪ੍ਰਧਾਨ ਜੀ, ਮਾਫ ਕਰਨਾ, ਪਹਿਲਾਂ ਪ੍ਰਧਾਨ ਵਾਲੀ ਜਿੱਦਾਂ ਕਹਿੰਦੇ ਬੜਕ ਜ਼ਰੂਰੀ ਹੁੰਦੀ ਹੈ ਨਾ, ਮਾਫ ਕਰਨਾ, ਆਵਾਜ਼ ਥੋੜੀ ਜਿਹੀ ਠੋਸ ਕੱਢੋ। ਅੱਛਾ, ਬੜਾ ਵਧੀਆ ਹੋਇਆ ਪ੍ਰੋਗਰਾਮ, ਬੜੀ ਜਨਤਾ ਦੂਰੋਂ ਦੂਰੋਂ ਆਈ, ਸਾਡੇ ਭੈਣ ਭਾਈ, ਪਰ ਅਜੇ ਕੁਛ ਅਜੇ ਵੀ ਕੁਛ ਸਾਡੇ ਭੈਣ ਭਾਈ ਸਾਡੇ ਨਾਲ ਆਪਣੇ ਜੌਬ ਕਰਨ ਵਾਲੇ ਅਜੇ ਵੀ ਘਰਾਂ ਦੇ ਵਿੱਚ ਬੈਠੇ ਆ, ਆਉਣਾ ਉਹਨਾਂ ਨੂੰ ਚਾਹੀਦਾ ਸੀ, ਉਹਨਾਂ ਨੂੰ ਕੁਛ ਕਹਿਣਾ ਚਾਹੋਗੇ?
ਬਿਲਕੁਲ ਕਹਿਣਾ ਚਾਹੁੰਦੇ ਹਾਂ ਸਰ, ਜੋ ਸਾਡੇ ਨਾਲ ਵੀਰ, ਸਾਡੇ ਨਾਲ ਗਨਮੈਨ, ਜੋ ਵੀ ਸਿਕਿਉਰਿਟੀ ਗਾਰਡ ਸਾਰੇ ਨੇ, ਸੰਘਰਸ਼ ਸਾਰਿਆਂ ਵਾਸਤੇ ਸਾਂਝਾ, ਸਭ ਕੁਝ ਇੱਕ ਇੱਕ ਬਰਾਬਰ ਆ। ਹਰੇਕ ਸਾਡੀ ਕੁਛ ਜਿਹੜੇ ਗਨਮੈਨ ਸਿਕਿਉਰਿਟੀ ਗਾਰਡ ਡਰਦੇ ਨੇ ਕੁਛ ਚੀਜ਼ਾਂ ਤੋਂ ਕਿ ਸਾਨੂੰ ਨੌਕਰੀ ਤੋਂ ਬਾਹਰ ਨਾ ਕੱਢਿਆ ਜਾਵੇ ਜਾਂ ਕੱਢਿਆ ਜਾਵੇ, ਠੀਕ ਹੈ ਜੀ। ਉਹਦੇ ਕਾਰਨ ਅਸੀਂ ਕਹਿੰਦੇ ਆ ਸਾਰੇ ਏਕਾ ਕਰੋ। ਜਿਹੜੇ ਵੀਰ ਅੱਜ ਨਹੀਂ ਆਏ ਉਹਨਾਂ ਦਾ ਵੀ ਇਹੀ ਧੰਨਵਾਦ ਕਰਦੇ ਆ। ਜੋ ਵੀਰ ਪਹੁੰਚੇ ਨੇ ਸਾਡੇ ਨਾਲ ਫਾਜ਼ਿਲਕਾ ਤੋਂ ਜਿੰਨੇ ਵੀ ਸਾਰੀਆਂ ਜਥੇਬੰਦੀਆਂ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸਾਡੀ ਇਹੀ ਬੇਨਤੀ ਹੈ ਸਾਰਿਆਂ ਨੂੰ, ਗਨਮੈਨ ਸਿਕਿਉਰਿਟੀ ਗਾਰਡ ਜੋ ਵੀ ਕੱਚੇ ਮੁਲਾਜ਼ਮ ਨੇ, ਉਹਨਾਂ ਨੂੰ ਵੱਧ ਤੋਂ ਵੱਧ ਨਾਲ ਹਿੱਸਾ ਦੇਣਾ ਚਾਹੀਦਾ।
ਵਾਹ ਜੀ, ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਬਾਈਆਂ ਦੇ ਵਿਚਾਰ ਸੁਣੇ, ਇਹਨਾਂ ਨੇ ਸਾਨੂੰ ਵੀ ਮੌਕਾ ਦਿੱਤਾ, ਅਸੀਂ ਵੀ ਇਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਸੰਘਰਸ਼ ਤੋਂ ਬਿਨਾਂ ਦੋਸਤੋ ਕੁਛ ਨਹੀਂ। ਉਹ ਜਿੱਦਾਂ ਕਹਿੰਦੇ ਹੁੰਦੇ ਵੀ ਜਿੰਨਾ ਚਿਰ ਆਪਾਂ ਤਵੇ ਤੇ ਰੋਟੀ ਨਹੀਂ ਸਿੱਟਦੇ ਤੇ ਉਹ ਖਾਣ ਯੋਗ ਨਹੀਂ ਹੁੰਦੀ। ਇਸ ਕਰਕੇ ਆਪਣੇ ਹੱਕ ਲੈਣ ਲਈ ਸੰਘਰਸ਼ਾਂ ਦੇ ਵਿੱਚ ਕੁੱਦਣਾ ਬਹੁਤ ਜ਼ਰੂਰੀ ਹੈ। ਹੋ ਸਕਦਾ ਤੁਹਾਨੂੰ ਸਾਡੇ ਵਿਚਾਰ ਚੰਗੇ ਲੱਗੇ ਹੋਣ। ਤੁਸੀਂ ਇਸ ਤਰ੍ਹਾਂ ਦੇ ਮੁੱਦੇ ਦੇਖਣ ਲਈ ਕਿਰਪਾ ਕਰਕੇ ਇੱਕ ਵਾਰੀ ਸਾਡੇ ਚੈਨਲ ਦਾ, ਸਾਡੇ ਫੇਸਬੁੱਕ ਪੇਜ ਦਾ ਜ਼ਰੂਰ ਵਿਜ਼ਿਟ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।